ਮਿੱਤਰੋ, ਜ਼ਿਮੀਦਾਰ ਘਰੇ ਤੁਹਾਡੇ ਵਾਸਤੇ ਮਹਿੰਦਰਾ 475 DI tractor ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂ ਬਾਈ, ਕੀ ਹਾਲ ਆ?
ਵਧੀਆ ਬਾਈ ਜੀ।
ਠੀਕ ਠਾਕ?
ਹਾਂਜੀ।
ਸਭ ਤੋਂ ਪਹਿਲਾਂ ਇਹ ਮਾਡਲ ਕਿਹੜਾ ਬਾਈ?
ਮਾਡਲ ਬਾਈ 1997 ਆ।
1997 ਮਾਡਲ ਆ। ਠੀਕ ਆ।
ਹਾਂ, tractor ਬਾਈ ਐ ਜਿਹਾ ਯਾਰ, ਜਿੱਥੇ ਹੱਥ ਲਾਇਆ ਸੀ ਨਾ, ਸਾਰੇ ਪਾਸੇ ਸਿਰਾ ਹੀ ਕਰਾਇਆ ਪਿਆ। ਇੱਧਰ ਆ ਕੇ ਵਿਖਾ ਦੇ ਬਾਈ। ਆ ਮੂਹਰਲੇ ਟਾਇਰ ਬਾਈ MRF ਦੇ ਪਾਏ ਆ, ਹਜੇ ਉੱਤੇ ਮਾਰ ਕੇ ਪਏ ਆ।
ਠੀਕ ਆ ਬਾਈ। ਠੀਕ ਆ ਬਾਈ।
ਨਵੇਂ ਟਾਇਰ ਆ। ਆ JK ਦੇ ਪਾਏ ਆ ਬਾਈ, ਇਹਦੇ ਉੱਤੇ ਵੀ ਮਾਰ ਕੇ ਆ।
ਇਹਦੇ ਵੀ ਮਾਰ ਕੇ। ਠੀਕ ਆ ਬਾਈ।
ਠੀਕ ਆ, ਬਾਡੀ ਲਾਈਨ ਦਾ ਵਿਖਾ ਦੇ ਬਾਈ, ਸੁੱਕਾ tractor ਆ ਜਮਾ।
ਠੀਕ ਆ।
ਐ ਨਹੀਂਗਾ ਕਿ ਆਪਾਂ ਐ ਕਹਿੰਦੇ, ਵੀਡੀਓ 'ਚ ਨਹੀਂ ਕਹਿੰਦੇ, ਤੁਸੀਂ ਆਪ ਆ ਕੇ ਵਾਹ ਲਿਓ।
ਆਵੇ ਹੁਣ ਵੀ ਵਾਹਣ ਵਾਹੀ ਜਾਂਦਾ ਸੀ ਬਾਈ, ਤੇ ਆ ਕੇ ਤੁਸੀਂ ਵਾਹ ਕੇ ਚਲਾ ਕੇ ਲਿਆ ਸਕਦੇ ਹਨਾ ਬਾਈ?
ਹਾਂ, ਆਪਦੀ ਤਸੱਲੀ ਕਰ ਲਿਓ। ਆ ਬੈਟਰੀ ਬਾਕਸ ਤੇ ਨਿਗਾਹ ਮਰਾ ਦੇ ਬਾਈ। ਆ ਬੈਟਰੀ ਬਾਕਸ ਆ ਜੇ ਨਾਲ ਦਾ tractor ਦੇ, ਤੇ ਟਾਇਰ 12 ਦੇ ਟਾਇਰ ਇਹਨੂੰ।
ਠੀਕ ਆ। ਠੀਕ ਆ ਬਾਈ, ਠੀਕ ਆ। 12 ਦੇ।
ਹਾਂ, ਚਾਰੇ ਟਾਇਰ ਕੰਪਨੀ ਦੇ ਆ। ਬਾਕੀ ਕਿੱਲੀਆਂ ਵਾਲੀ ਹੁੱਕ ਆ, ਮਗਰ ਵੀ ਘੁੰਮ ਕੇ ਵਿਖਾ ਦੇ ਬਾਈ। ਕਿੱਲੀਆਂ ਵਾਲੀ ਹੁੱਕ, 1997 ਮਾਡਲ, ਹਾਈ ਚੱਕਰਾਂ ਵਾਲਾ tractor ਆ। ਫਿਰ ਲੋਕੀ ਨਾ ਇੱਕ ਪਾਸੇ ਵਾਲਾ ਪਾ ਦਿੰਦੇ ਆ ਬਾਈ, ਆਹ ਉੱਚੀ ਨੀਵੀਂ ਵਾਲਾ।
ਹਾਈ ਚੱਕਰਾਂ ਵਾਲਾ।
ਇਹ ਦੋਵੇਂ ਪਾਸੇ ਵਾਲੇ ਨਵੇਂ ਪਾਏ ਵੇ ਆ, ਦੋਵੇਂ ਪਾਸੇ ਵਾਲੇ ਨਵੇਂ ਪਾਏ ਵੇ ਆ।
ਠੀਕ ਆ, ਐਡਜਸਟੇਬਲ ਵਾਲਾ। ਠੀਕ ਆ।
ਟਾਪ ਲਿੰਕ, ਫੱਟੀ, ਛਤਰੀ, ਸਾਰਾ ਸਮਾਨ ਦਵਾਂਗੇ ਬਾਈ।
ਸਮਾਨ ਪੂਰਾ। ਠੀਕ ਆ।
ਜਿੰਨਾ ਕਹਦੀ ਓਨਾ ਹੀ ਚੰਗਾ ਇੰਜਨ ਗੇਅਰ ਦਾ।
ਇੰਜਨ ਗੇਅਰ ਦਾ ਅਗਲਾ ਵਾਹ ਕੇ ਲਿਆਵੇ।
ਹਾਂ, ਵਾਹ ਕੇ ਲਿਆ ਲੈ ਜੇ।
ਠੀਕ ਆ।
1997 ਮਾਡਲ, ਜਦੋਂ DI tractor ਬਈ ਬੜਾ ਚੱਲਦਾ ਨਾ, ਮੇਨ ਉਹਦਾ ਬਲਾਕ ਤੋਂ ਰੰਗ ਉੱਡਦਾ, ਬਲਾਕ ਤੇ ਰੰਗ ਵਿਖਾ ਦੇ।
ਹਾਂ ਬਾਈ।
ਇਧਰਲੇ ਪਾਸੇ ਵਿਖਾ ਦੇ, ਇੰਜਨ ਵਾਲੇ ਪਾਸੇ।
ਠੀਕ ਆ।
ਓਨੇ ਦਾ ਓਨਾ ਹੀ ਪਿਆ ਨਵਾਂ, ਓਨਾ ਹੀ ਰੰਗ ਪਿਆ ਥੱਲੇ ਵਿਖਾ ਦੇ।
ਠੀਕ ਆ।
ਇੰਜਨ ਐ ਨਹੀਂ ਥੱਲੋਂ ਕਾਲਾ ਹੋਊਗਾ ਜਾਂ, ਠੀਕ ਆ। ਆਹ ਸਟਿੱਕਰ ਸੁੱਕਰ ਆਹ ਨਾਲ ਦੇ ਆ।
ਠੀਕ ਆ ਬਾਈ।
ਹਾਂ,
ਹੁਣ ਗੱਲ ਕਰੀਏ ਬਾਈ ਆਪਾਂ ਇਹ tractor ਦੀ ਡਿਮਾਂਡ ਕਿੰਨੀ ਆ?
ਡਿਮਾਂਡ ਬਾਈ ਇਹਦੀ ਹੈਗੀ ਆ 1,70,000 ਰੁਪਈਆ।
1,70,000 ਡਿਮਾਂਡ ਆ ਹਨਾ?
ਹਾਂ, ਡਿਮਾਂਡ ਆ।
ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਬਾਈ,
ਉਹਨੂੰ ਆਪਾਂ ਇਹ tractor 1,65,000 ਦਾ ਦੇ ਦਾਂਗੇ ਬਾਈ। ਜੇ ਕੋਈ ਹੋਈ ਗੁੰਜਾਇਸ਼ ਤਾਂ ਕੱਢ ਦਾਂਗੇ, ਪਰ tractor ਦੇ ਟਾਇਰ ਟੂਰ ਨਵੇਂ ਆ ਬਾਈ, ਬੈਟਰੀ ਚੰਗੀ ਆ, ਇੰਜਨ ਗੇਅਰ ਦਾ ਵੀ ਪੂਰਾ ਚੰਗਾ tractor ਆ।
ਠੀਕ ਆ। ਠੀਕ ਆ। ਅਗਲਾ ਵਾਹ ਕੇ ਲਿਆਵੇ ਪਰ।
ਯਾਰ ਵਾਹ ਕੇ ਨਾਲ ਮਿਸਤਰੀ ਨੂੰ ਬਹਾਈ ਜਾਵੇ, ਆਪਦੀ ਤਸੱਲੀ ਕਰ ਲੇ।
ਠੀਕ ਆ। ਠੀਕ ਆ। ਇਹ ਕਿਹੜੇ ਪਿੰਡ ਵਿਕਾਊ ਆ?
ਪਿੰਡ ਹੈਗਾ ਜੀ ਵਾਂਦਰ ਚਟਾਣਾ, ਜ਼ਿਲ੍ਹਾ ਫਰੀਦਕੋਟ ਆ। ਕੋਟਕਪੂਰੇ ਤੇ ਫਰੀਦਕੋਟ ਸ਼ਹਿਰ ਤੋਂ 10-10 ਕਿਲੋਮੀਟਰ ਤੇ ਦੂਰ ਆ।
ਤੇ ਨੰਬਰ ਬੋਲ ਦੀਂ ਬਾਈ।
ਨੰਬਰ ਹੈਗਾ 6239529480।
ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਣ ਤਾਣ ਕਰ ਦਿਓ ਜੀ।
ਹਾਂ, ਮਾਨਤਾਨ ਕਰ ਦਾਂਗੇ ਬਾਈ।
ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।